ਹਾਂਜੀ, ਨਮੋ ਨਾਰਾਇਣ ਜੀ। ਦੇਖੋ, ਆਪਾਂ ਬਾਜ਼ਾਰਾਂ ਦੇ ਵਿੱਚ ਦੇਖਦੇ ਹਾਂ, ਜਾਂਦੇ ਹਾਂ, ਹਰ ਇੱਕ ਬਾਜ਼ਾਰ ਦੇ ਵਿੱਚ ਅੱਠ-ਅੱਠ, ਨੌ-ਨੌ ਦੁਕਾਨਾਂ ਹੁੰਦੀਆਂ ਨੇ, ਤਾਂ ਖਹਿ ਖਹਿ ਲੜ ਲੜ ਮਰ ਜਾਣ, ਹੈਂ? ਨਾ, ਬਿਲਕੁਲ ਹੀ ਨਾ ਲੜਦੇ ਹੈਗੇ। ਤੇ ਹਾਂ, ਇੱਕ ਗੱਲ ਈਰਖਾ ਜ਼ਰੂਰ ਕਰਦੇ ਨੇ ਜੇ ਕੋਈ ਉਦੋਂ ਘੱਟ ਰੇਟ ਦੇ ਵਿੱਚ ਚੀਜ਼ ਦੇ ਦੇਵੇ। ਦੇਖੋ, ਜੇ ਅਗਲਾ ਫਰੀ ਦੇ ਵਿੱਚ ਦਊ, ਫੇਰ ਤਾਂ ਤੁਹਾਨੂੰ ਪਤਾ ਹੀ ਆ ਵੀ ਲਟਾ ਪਿੰਗ ਹੋਣਾ ਹੀ ਆ, ਅਗਲੇ ਦੇ ਤਾਂ ਤਾਲੇ ਲੱਗ ਗਏ ਦੁਕਾਨਾਂ ਨੂੰ। ਆਹ ਇੱਕ ਜੋਤਸ਼ੀ ਆ, ਮਤਲਬ ਪੰਡਤਾਂ ਦੇ ਘਰ ਦਾ ਜਨਮ ਲਿਆ ਹੈ। ਦੇਖੋ, ਇਹਨੇ ਤੁਹਾਨੂੰ ਕਿਹੜੀ ਗਾਲ ਕੱਢੀ ਆ, ਮੈਂ ਬੋਲ ਕੇ ਨਹੀਂ ਕਹਿ ਸਕਦੀ। ਉਹਨੇ ਤਾਂ ਨਹੀਂ ਸ਼ਰਮ ਕੀਤੀ, ਉਹਨੇ ਦੁਨੀਆ ਨੂੰ ਇਹ ਗਾਲ ਕੱਢਤੀ। ਉਹ ਭਾਈ, ਮਾੜਾ ਮੋਟਾ ਆਪਦੇ ਪਹਿਰਾਵੇ ਦੀ ਪਛਾਣ ਰੱਖਿਆ ਕਰੋ। ਮੈਂ ਵੀ ਆ 15-16 ਮਾਲਾ ਪਾ ਕੇ ਗਲ ਦੇ ਵਿੱਚ, ਆ ਜਿਹੜੇ ਹੱਥਾਂ 'ਚ ਪਾਉਂਦੀਆਂ ਨੇ ਰੰਗ ਬਰੰਗੇ ਚੂੜਾ ਚਾੜਾ ਕਨੀ ਕੀ ਆ, ਨਗਾਂ ਵਾਲੀਆਂ ਕੌਡੀਆਂ ਫਲਾਨਾ, ਮੈਂ ਵੀ ਪਾ ਲੈਂਦੀ ਆ। ਤੇ ਨਾ ਤਾਂ ਤੁਸੀਂ ਮੈਂ ਤਾਂ ਥਰ ਥਰ ਡਰੋਗੇ, ਕੰਬੋਗੇ, ਆ ਝਾਟਾ ਕਾਲਾ ਕਰਕੇ ਖਿੰਡਾ ਕੇ ਬਾਲ ਜੇ ਬੈਠ ਜਾਂਦੀ ਆ। ਮਜਾਲ ਕੀ ਆ ਕੋਈ ਮੈਨੂੰ ਕਮੈਂਟ ਗਲਤ ਕਰ ਜਾਵੇ, ਜ਼ਮੀਨ ਪੈਰਾਂ ਹੇਠੋਂ ਖਿਸਕਣ ਲੱਗ ਜੂਗੀ। ਉਹੋ ਜਿਹਾ ਬੋਲ ਕੱਢੂੰਗੀ ਡਰਾਉਣਾ, ਅੱਖਾਂ ਜਿਹੀਆਂ ਕੱਢ ਕੱਢ ਕੇ, ਆਪ ਹੀ ਡਰਨ ਲੱਗ ਜਾਓਗੇ। ਗੱਲ ਇਹ ਹੀ ਹੈ, ਫਰਕ ਆ ਭਾਈ, ਲੁੱਟਣ ਦੇ ਢੰਗ ਹੋਣੇ ਚਾਹੀਦੇ ਨੇ।